30 ਮਈ 2025 ਦੀ ਵੀਡੀਓ ਬਣਾ ਰਹੇ ਹਾਂ ਭਰਾਵੋ। ਅੱਜ ਤੁਹਾਨੂੰ ਮੈਂ ਨਹੀਂ ਦਿਖਾਈ ਦਿੰਦਾ ਜਾਂ ਸਾਡੇ ਹੋਰ ਟੀਮ ਦੇ ਮੈਂਬਰ ਕੋਈ ਵੀ ਹੈ ਨਹੀਂ। ਅੱਜ ਛੋਟਾ ਜਿਹਾ ਬੱਚਾ, ਛੋਟਾ ਜਿਹਾ ਬੱਚਾ ਕਾਲੇ ਕੇ ਸਮਰ ਪ੍ਰਤਾਪ ਸਿੰਘ ਹੀ ਨਾ ਬਾਈ? ਸਮਰ ਪ੍ਰਤਾਪ ਸਿੰਘ ਇਹਦੇ ਮੁੰਡੇ ਦਾ ਨਾਮ ਆ, ਫੇਸਬੁੱਕ ਫੈਨ ਆ। ਬਾਈ ਨਾਲ ਆਇਆ, ਇਕਬਾਲ ਵਰਗੇ ਆਏ ਆ ਬਾਈ ਵਰਗੇ। ਪਿੰਡ ਬਾਈ ਤੁਹਾਡਾ ਭੁੱਲ ਗਿਆ ਮੈਂ, ਕਮਾਲਪੁਰ, ਕਮਾਲਪੁਰ ਕਾਲੇ ਕੀ ਪਿੰਡ ਇਹਨਾਂ ਦਾ। ਨੇੜੇ ਨੇੜੇ ਕਿਹੜਾ ਹੈ? ਦਿੜਬੇ ਦੇ ਨੇੜੇ, ਦਿੜਬੇ ਨੇੜੇ। ਅੱਜ ਬਾਈ ਵਰਗੇ ਇੱਥੇ ਗੁਰੂ ਘਰ ਆਏ ਸੀਗੇ ਤੇ ਇੱਥੇ ਸਾਡੇ ਕੋਲੇ ਅਕਸਰ ਹੀ ਕਿਹੜੇ ਮੇਰੇ ਫੈਨ ਆ, ਵੀਡੀਓ ਵਗੈਰਾ ਦੇਖਦੇ ਆ, ਅਕਸਰ ਮਿਲ ਕੇ ਜਾਂਦੇ ਆ। ਪਰਿਵਾਰ ਸਮੇਤ ਹੀ ਬਾਈ ਵਰਗੇ ਆਏ ਹੋਏ ਆ ਤੇ ਅਕਸਰ ਹੀ ਆਉਂਦੇ ਰਹਿੰਦੇ, ਦੂਰੋਂ ਨੇੜੇ ਆਉਂਦੇ ਰਹਿੰਦੇ ਆ। ਕਿਉਂ ਇੱਕ ਤਰ੍ਹਾਂ ਦੇ ਭਰਾਵੋ ਤੁਸੀਂ ਸਾਰੇ ਆਪਦੇ ਫੈਮਿਲੀ ਮੈਂਬਰ ਹੀ ਬਣ ਚੁੱਕੇ ਹੋ, ਬਹੁਤ ਸਤਿਕਾਰ ਕਰਦੇ ਆ। ਅੱਜ ਛੋਟਾ ਜਿਹਾ ਬੱਚਾ ਚਾਬੀ ਦੇ ਰਿਹਾ ਸਮਰ ਪ੍ਰਤਾਪ ਸਿੰਘ ਕਾਲੇ ਕੇ। ਇਹ ਬਾਈ ਦੇ ਬੱਚੇ ਦੇ ਫਾਦਰ ਸਾਹਿਬ ਨੇ ਨਾਲ ਮੋਢੇ ਦੇ ਹੱਥ ਧਰੇ ਕਿਹੜੀ ਕਿਹੜੇ ਨਰਿੰਦਰ ਸਿੰਘ ਹੀ, ਨਰਿੰਦਰ ਹੀ ਆ ਨਾ ਵੀਰੇ? ਨਰਿੰਦਰ ਸਿੰਘ ਕਾਲੇ ਕੇ, ਇੱਧਰ ਬਾਈ ਇਕਬਾਲ ਸਿੰਘ ਕਾਲੇ ਕੇ, ਅੱਗੇ ਜਸ ਤੇ ਸ਼ਬਾਰ ਸਿੰਘ ਕਾਲੇ ਕੇ ਇੱਧਰ ਮੁੰਡਾ ਖੜਾ ਗਾ। ਬਹੁਤ ਵਧੀਆ ਲੱਗਿਆ, ਕਿਉਂ ਕੋਈ ਵੀ ਆਪ ਨੂੰ ਮਿਲਦੀ ਹੁੰਦੀ ਹੈ, ਕਿਉਂ ਆਪਦੇ ਟੀਮ ਦੇ ਮੈਂਬਰ ਹੀ ਆਪਦਾ ਪਰਿਵਾਰ ਬਣ ਚੁੱਕਿਆ ਹੈਗਾ। ਕਿਵੇਂ ਬਾਈ ਵਰਗੇ ਗੁਰੂ ਘਰ ਆਏ ਸੀਗੇ ਬਾਈ? ਅੱਛਾ, ਆ ਕੇ ਫਿਰ ਸਾਡੇ ਕੋਲੇ ਕਿਵੇਂ ਵੀਡੀਓ ਵਗੈਰਾ ਦੇਖਦੇ ਹੋ ਵੀ ਹੈ ਨਾ ਸਿਸਟਮ ਨਾ? ਹਾਂ, ਕਿਉਂ ਬਾਈ ਵਰਗੇ ਹਰੇਕ ਵੀਡੀਓ ਵਗੈਰਾ ਦੇਖਦੇ ਸੀਗੇ, ਅਕਸਰ ਨਾਮ ਵੀ ਬੋਲਦੇ ਰਹਿੰਦੇ ਆ। ਚੱਲ ਇੰਨੀ ਕੁ ਤਾਂ ਆਪਦਾ ਵੀ ਹੱਕ ਬਣਦਾ ਭਰਾਵੋ ਇੱਜ਼ਤ ਦੇਣ ਦਾ, ਇੰਨੀ ਕੁ ਰਿਸਪੈਕਟ ਕਰਨ ਦਾ ਆਪਦਾ ਹੱਕ ਬਣਦਾ ਗਾ। ਅੱਜ ਇਸ ਕਰਕੇ ਛੋਟੇ ਜਿਹੇ ਬੱਚੇ ਤੋਂ ਚਾਬੀ ਇਹਨਾਂ ਨੂੰ, ਸਰਪੰਚ ਸਾਹਿਬ ਨੂੰ ਟਰੈਕਟਰ ਇਹ ਡਰਾਈਵਰ ਕੀਤਾ ਗਾ। ਇਹ ਟਰੈਕਟਰ ਚੱਲਿਆ ਗਾ ਪਿੰਡ ਫੂਸ ਮੰਡੀ, ਫੂਸ ਮੰਡੀ ਹੈ ਨਾ, ਜ਼ਿਲ੍ਹਾ ਬਠਿੰਡਾ। ਗਗਨਦੀਪ ਸਿੰਘ ਔਲਖ ਬਾਈ ਦਾ ਨਾਮ ਆ ਤੇ ਜਗਤਾਰ ਸਿੰਘ ਸਰਪੰਚ। ਕਦੋਂ ਸਰਪੰਚ ਰਹੇ ਸੀ, ਕਿਹੜੇ ਸੰਨ ਚ? 98 ਚ। 98 ਤੋਂ ਲੈ ਕੇ 2003 ਤੱਕ? ਅੱਛਾ, 98 ਤੋਂ ਲੈ ਕੇ 2003 ਤੱਕ ਅੰਕਲ ਜੀ ਸਰਪੰਚ ਰਹੇ ਨੇ। ਫੂਸ ਮੰਡੀ, ਫੂਸ ਮੰਡੀ ਡਿਸਟ੍ਰਿਕਟ ਬਠਿੰਡਾ ਦਾ ਪਿੰਡ ਆ। ਤੇ ਇੱਧਰ ਯਾਦਵਿੰਦਰ, ਮਾੜਾ ਯਾਦਵਿੰਦਰ ਨੂੰ ਦਿਖਾਈ, ਲੁਕੋ ਲੁਕਿਆ ਜਿਹਾ ਖੜਾ ਗਾ। ਇਹ ਵੀ ਸਾਰੀਆਂ ਵੀਡੀਓ ਦੇਖਦਾ। ਚਨਾਥਲ ਨਾਲ ਕੰਤੀ ਖੜਾ ਗਾ। ਇਹ ਚਨਾਥਲ ਪਿੰਡ ਆ, ਨਾਲ ਹੀ ਸਾਡੇ ਗਵਾਂਢ 'ਚ। ਇਹਨਾਂ ਨੂੰ ਸੋਨਾਲੀਕਾ ਟਰੈਕਟਰ ਦਿੱਤਾ ਗਾ। ਬਹੁਤ ਬਹੁਤ ਵਧਾਈਆਂ ਹੋਣ ਸਰਪੰਚ ਸਾਹਿਬ ਤੁਹਾਨੂੰ, ਖੁਸ਼ ਹੋ ਜਾਵਾਂ। ਹਾਂ, ਬਹੁਤ ਬਹੁਤ ਵਧਾਈਆਂ। ਤੇ ਤੁਸੀਂ ਵੀ ਜਰੂਰ ਕਮੈਂਟਾਂ 'ਚ ਬਾਈ ਨੂੰ ਵਧਾਈਆਂ ਦਿਓ। ਸਰਪੰਚ ਸਾਹਿਬ ਨੇ ਇਹ ਟਰੈਕਟਰ ਲੈ ਕੇ ਚੱਲੇ ਆ ਸੋਨਾਲੀਕਾ 60 ਵਾਲਾ, ਸੋਨਾਲੀਕਾ 60 ਵਾਲਾ। ਨਾਲ ਮਨਿੰਦਰ ਖੜਾ ਹੈ ਇੱਧਰ ਤੇ ਇੱਧਰ ਹਰਮਨ ਅੱਗੇ ਖੜੇ, ਇਹਨਾਂ ਦਾ ਵੀ ਧੰਨਵਾਦ। ਕੁਲਵੰਤ ਸਿੰਘ ਕਾਂਤੀ ਨਾਲ ਆਇਆ ਹੋਇਆ ਸੀਗਾ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਵਧਾਈਆਂ ਸਰਪੰਚ ਸਾਹਿਬ। ਤੇ ਆਹ ਦੇ ਚਾਬੀ ਆ ਫਿਰ ਛੱਡੀ ਪੁੱਤ। ਆਹ ਟਰੈਕਟਰ ਦਿੱਤਾ ਇਹਨਾਂ ਨੂੰ ਸੋਨਾਲੀਕਾ, ਸੋਨਾਲੀਕਾ 60 ਵਾਲਾ ਟਰੈਕਟਰ ਇਹਨਾਂ ਨੂੰ ਦਿੱਤਾ, 2020 ਮਾਡਲ, 3 ਸਪੀਡ ਚੇਂਜਰ ਵਾਲਾ। ਇਹ ਟਰੈਕਟਰ ਲੈ ਕੇ ਚੱਲੇ ਨੇ ਬਾਈ। ਤੁਸੀਂ ਵੀ ਜ਼ਰੂਰ ਸ਼ਬਦਾਂ 'ਚ ਦੋ ਸ਼ਬਦ ਲਿਖਿਆ ਕਰੋ, ਵਧਾਈਆਂ ਦਿਆ ਕਰੋ। ਕਿਉਂ ਕੋਈ ਵੀ ਬੰਦਾ ਨਵੀਂ ਚੀਜ਼ ਲੈ ਕੇ ਆਉਂਦਾ, ਹਰੇਕ ਬੰਦੇ ਨੂੰ, ਇਨਸਾਨ ਨੂੰ ਖੁਸ਼ੀ ਤਾਂ ਹੁੰਦੀ ਆ। ਕਿਵੇਂ ਫਿਰ, ਓਕੇ ਆ? ਸੈੱਟ ਲੱਗਿਆ ਸਾਡੇ ਕੋਲੇ ਆ ਕੇ? ਹੈਂ, ਦੇਖਦਾ ਨਾ ਵੀਡੀਓ? ਕਿੰਨਾ ਚਿਰ ਹੋ ਗਿਆ?
ਅੱਛਾ, ਆਹ ਦੇਖੇਗਾ ਨਾ ਹੁਣ YouTube, Facebook, Instagram ਤੇ ਸਾਰੇ ਕਿਤੇ ਤੇਰੀ ਸਾਰੇ ਪਲੇਟਫਾਰਮਾਂ ਤੇ ਵੀਡੀਓ ਪਊਗੀ, ਦੇਖੇਗਾ ਨਾ ਜਾ ਕੇ ਨਾ? ਇਹ ਫੋਲੋ ਕਰਿਆ ਵਾ ਸਾਨੂੰ। ਕਿਉਂ ਛੋਟੇ ਛੋਟੇ ਬੱਚੇ ਵੀ ਭਰਾਵੋ ਵੀਡੀਓ ਦੇਖਦੇ ਆ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ, ਕੈਨੇਡਾ, ਅਮਰੀਕਾ, ਆਸਟ੍ਰੇਲੀਆ 'ਚ, ਕੋਈ ਇਹੋ ਜਿਹੀ ਕੰਟਰੀ ਨਹੀਂ ਕਿੱਥੇ ਪੰਜਾਬੀ ਭਰਾ ਨਹੀਂ ਰਹਿੰਦੇਗੇ। ਸਾਰੇ ਵੀਡੀਓ ਜਾਂਦੀ ਹੈ। ਤੁਹਾਡੇ ਸਹਿਯੋਗ ਕਰਕੇ, ਤੁਸੀਂ ਇੰਨਾ ਕੁ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ, ਇਸ ਕਰਕੇ ਹਰੇਕ ਜਗ੍ਹਾ ਤੇ ਆਪਣੀ ਵੀਡੀਓ ਜਾਂਦੀ ਹੈ। ਆਹ ਟਰੈਕਟਰ ਹੁਣ ਆਪਣੇ ਕੋਲੇ ਕਿਵੇਂ ਹੌਲੈਂਡ, ਹੌਲੈਂਡ ਕਾਫੀ ਗਿਣਤੀ 'ਚ ਆਏ ਹੋਏ ਨੇ। 3630, 2014 ਮਾਡਲ, 15 ਮਾਡਲ, 16 ਮਾਡਲ, 21 ਮਾਡਲ, 5405 ਆਏ ਹੋਏ ਨੇ, 5210 ਆਏ ਹੋਏ ਨੇ। ਕੋਈ ਵੀ ਟਰੈਕਟਰ ਖਰੀਦਣ ਲਈ WARRIACH TRACTORS ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰ ਲਓ। ਕੋਈ ਵੀ ਆਸਾਨ ਕਿਸ਼ਤਾਂ ਤੇ ਟਰੈਕਟਰ ਖਰੀਦਣਾ, ਜਲਦ ਸੰਪਰਕ ਕਰੋ ਭਰਾਵੋ। ਆਸਾਨ ਕਿਸ਼ਤਾਂ ਤੇ ਕਦੋਂ ਕਿਸੇ ਜ਼ਿਮੀਂਦਾਰ ਨੇ ਕੋਈ ਟਰੈਕਟਰ ਆਸਾਨ ਕਿਸ਼ਤਾਂ ਤੇ ਖਰੀਦਣਾ ਹੁੰਦਾ ਹੈਗਾ ਤਾਂ ਇੱਕ ਪਲੇਟਫਾਰਮ ਤੇ ਆ ਕੇ ਤੁਹਾਨੂੰ ਹਰੇਕ ਤਰ੍ਹਾਂ ਦੀ ਸੁਵਿਧਾ ਮਿਲ ਸਕਦੀ ਹੈ। ਕਿਤੇ ਵੀ ਤੁਹਾਨੂੰ ਜਾਣ ਦੀ ਲੋੜ ਨਹੀਂ। ਤੁਹਾਡੇ ਘਰੇ ਸਾਡੀ WARRIACH TRACTORS ਦੀ ਟੀਮ ਆਊਗੀ, ਤੁਹਾਡੇ ਸਾਰੇ ਕਾਗਜ਼ ਪੱਤਰ ਉਹ ਤਿਆਰ ਕਰਾ ਕੇ ਲੈ ਕੇ ਜਾਣਗੇ। ਆਸਾਨ ਕਿਸ਼ਤਾਂ ਤੇ ਟਰੈਕਟਰ ਖਰੀਦਣ ਲਈ WARRIACH TRACTORS ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰੋ। ਧੰਨਵਾਦ, thank you.